ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਪ੍ਰੇਮ ਦੀ ਵਿਵਸਥਾ। ਅਸੀਂ ਮਸੀਹ ਜਿਹੇ ਚਰਿੱਤਰ ਨੂੰ ਵਿਕਸਿਤ ਕਰਨ ਦੇ ਬਾਰੇ ਤੇ ਮਹੱਤਵ ਉੱਤੇ ਇੱਕ ਵੱਡੀ ਸੀਰੀਜ਼ ਦੇ ਹਿੱਸੇ ਦੇ ਰੂਪ ਵਿੱਚ ਦੂਸਰਿਆਂ ਦੇ ਨਿਆਂ ਕਰਨ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ, ਜਾਂ ਨਿਆਂ ਜਾਂ ਵਚਨ ਅਤੇ ਕੰਮਾਂ ਵਿੱਚ ਯੀਸ਼ੂ ਦੀ ਤਰ੍ਹਾਂ ਤੇਜ਼ੀ ਨਾਲ ਬਣਨ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ। ਲੋਕ ਗਲਤ ਤਰੀਕੇ ਨਾਲ ਵਿਸ਼ਵਾਸ ਕਰਦੇ ਹਨ ਕਿ ਬਾਈਬਲ ਸਾਨੂੰ ਨਿਆਂ ਨਾ ਕਰਨ ਦੇ ਲਈ ਕਹਿੰਦੀ ਹੈ। ਬਾਈਬਲ ਸਾਨੂੰ ਨਿਆਂ ਨਾ ਕਰਨ ਦੇ ਲਈ ਕਿੱਥੇ ਨਹੀਂ ਕਹਿੰਦੀ ਹੈ, ਬਲਕਿ ਇਹ ਸਾਨੂੰ ਦੱਸਦੀ ਹੈ ਕਿ ਕਿਸ ਤਰ੍ਹਾਂ ਨਿਆਂ ਕਰਨਾ ਹੈ। ਨਿਆਂ ਕਰਨ ਦਾ ਅਰਥ ਹੈ ਕਿਸੇ ਚੀਜ਼ ਜਾਂ ਵਿਅਕਤੀ ਦੇ ਬਾਰੇ ਵਿੱਚ ਆਪਣੀ ਰਾਏ ਦੇਣਾ। ਯੀਸ਼ੂ ਨੇ ਨਿਆਂ ਕਰਨ ਦੇ ਬਾਰੇ ਵਿੱਚ ਕਿਹਾ ਸੀ, ਜਦ ਉਸਨੇ ਸਾਨੂੰ ਕਿਸੇ ਦੂਸਰੇ ਵਿਅਕਤੀ ਦੀ ਅੱਖ ਵਿੱਚੋਂ ਤਿਨਕਾ ਕੱਢਣ ਦੀ ਕੋਸ਼ਿਸ਼ ਕਰਨ ਤੋਂ ਪਹਿਲੇ ਆਪਣੀ ਅੱਖ ਵਿੱਚ ਵੱਡੇ ਲੱਕੜੀ ਦੇ ਲੱਠੇ ਨੂੰ ਦੇਖਣ ਲਈ ਕਿਹਾ। ਯੀਸ਼ੂ ਸਾਨੂੰ ਘਮੰਡ ਦੀ ਸਥਿਤੀ ਵਿੱਚ ਕਠੋਰ ਆਲੋਚਨਾਤਮਕ ਨਿਆਂ ਨਾ ਕਰਨ ਦੇ ਖਿਲਾਫ ਚੇਤਾਵਨੀ ਦੇ ਰਿਹਾ ਸੀ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 7 ਆਇਤ 1 ਅਤੇ 5 ਵਿੱਚ ਪੜ੍ਹਦੇ ਹਾਂ। ਅਸੀਂ ਚਰਚਾ ਕੀਤੀ ਸੀ ਕਿ ਮਨੁੱਖ ਸਵਾਰਥ ਦੇ ਵੱਲ ਝੁਕਾਅ ਦੇ ਨਾਲ ਪੈਦਾ ਹੁੰਦਾ ਹੈ, ਇੱਕ ਅਜਿਹੇ ਘਮੰਡ ਦੇ ਨਾਲ ਜੋ ਸਾਨੂੰ ਖੁਦ ਨੂੰ ਪਰਮੇਸ਼ਵਰ ਅਤੇ ਦੂਸਰਿਆਂ ਤੋਂ ਉੱਪਰ ਰੱਖਣ ਲਈ ਪ੍ਰੇਰਿਤ ਕਰਦਾ ਹੈ, ਜਿਸ ਤਰ੍ਹਾਂ ਅਸੀਂ ਯਸ਼ਾਇਆ ਅਧਿਆਇ 53 ਆਇਤ 6 ਵਿੱਚ ਪੜ੍ਹਦੇ ਹਾਂ। ਅਸੀਂ ਸਾਰਿਆਂ ਵਿੱਚ ਦੂਸਰਿਆਂ ਲੋਕਾਂ ਵਿੱਚ ਦੋਸ਼ ਦੇਖਣ ਦੇ ਸੁਭਾਅ ਨਾਲ ਹੀ ਪੈਦਾ ਹੁੰਦੇ ਹਾਂ। ਇਹ ਸਾਡੇ ਵਿੱਚ ਗੁਣ ਹੁੰਦੇ ਹਨ। ਅਸੀਂ ਦੂਸਰਿਆਂ ਵਿੱਚ ਦੋਸ਼ ਦੇਖਦੇ ਹਾਂ ਅਤੇ ਫਿਰ ਆਪਣੇ ਆਪ ਵਿੱਚ ਬਹਾਨਾ ਬਣਾਉਂਦੇ ਹਾਂ ਅਤੇ ਉਸ ਦੇ ਲਈ ਦੂਸਰਿਆਂ ਦੀ ਨਿੰਦਾ ਕਰਦੇ ਹਾਂ। ਇਸ ਸਵਾਰਥੀ ਗੁਣ ਨੂੰ ਜ਼ਰੂਰ ਉਜਾਗਰ ਕੀਤਾ ਜਾਣਾ ਚਾਹੀਦਾ ਹੈ ਅਤੇ ਇਸ ਨਾਲ ਨਜਿੱਠਿਆ ਜਾਣਾ ਚਾਹੀਦਾ ਹੈ, ਯਦਿ ਤੁਸੀਂ ਇੱਕ ਅਜਿਹਾ ਜੀਵਨ ਜੀਣ ਜਾ ਰਹੇ ਹੋ ਜੋ ਪ੍ਰਭੂ ਨੂੰ ਸਨਮਾਨ ਅਤੇ ਮਹਿਮਾ ਦਿੰਦਾ ਹੈ, ਜਿਸ ਤਰ੍ਹਾਂ ਰੋਮੀਓ ਅਧਿਆਇ 2 ਆਇਤ 1, ਦੂਸਰਾ ਸ਼ਮੂਏਲ ਅਧਿਆਇ 12 ਆਇਤ 1 ਅਤੇ 7, ਅਫੀਸੀਓ ਅਧਿਆਇ 4 ਆਇਤ 1 ਵਿੱਚ ਅਸੀਂ ਪੜ੍ਹਦੇ ਹਾਂ। ਦੂਸਰਿਆਂ ਨੂੰ ਪਰਖਣਾ, ਇਸ ਨੂੰ ਪਰਮੇਸ਼ਵਰ ਦੀ ਮਨੁੱਖ ਦੇ ਲਈ ਯੋਜਨਾ ਤੋਂ ਵੱਖ ਨਹੀਂ ਕੀਤਾ ਜਾ ਸਕਦਾ ਹੈ। ਪਰਮੇਸ਼ਰ ਨੇ ਸਾਨੂੰ ਕਿਉਂ ਬਣਾਇਆ? ਪਰਮੇਸ਼ਰ ਨੇ ਮਨੁੱਖ ਨੂੰ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪਵਿੱਤਰ ਧਰਮੀ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਹੈ। ਪਰਮੇਸ਼ਵਰ ਦੀ ਯੋਜਨਾ ਇਹ ਹੈ ਕਿ ਅਸੀਂ ਉਸ ਦੇ ਨਾਲ ਪ੍ਰੇਮਮਈ ਸੰਬੰਧ ਵਿੱਚ ਰਹੀਏ। ਅਜਿਹਾ ਕਰਨ ਨਾਲ ਅਸੀਂ ਆਪਣੇ ਆਸ-ਪਾਸ ਦੀ ਦੁਨੀਆ ਦੇ ਲਈ ਉਸ ਦਾ ਸਟੀਕ ਰੂਪ ਨਾਲ ਪ੍ਰਤੀਨਿਧਿਤਵ ਕਰਦੇ ਹਾਂ, ਉਸ ਨੂੰ ਸਹੀ ਤਰੀਕੇ ਨਾਲ ਪੂਰੀ ਦੁਨੀਆ ਵਿੱਚ ਦਿਖਾਉਂਦੇ ਹਾਂ, ਜਿਸ ਤਰ੍ਹਾਂ ਅਫੀਸੀਓ ਅਧਿਆਇ 1 ਆਇਤ 4 ਅਤੇ 5, ਮੱਤੀ ਅਧਿਆਇ 5 ਆਇਤ 16, ਅਫੀਸੀਓ ਅਧਿਆਇ 1 ਆਇਤ 12 ਵਿੱਚ ਅਸੀਂ ਪੜ੍ਹਦੇ ਹਾਂ। ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਨਮੂਨਾ ਹੈ, ਰੋਮੀਓ ਅਧਿਆਇ 8 ਆਇਤ 29 ਵਿੱਚ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ।
ਯੀਸ਼ੂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਆਪਣੀ ਮਨੁੱਖਤਾ ਵਿੱਚ ਯੀਸ਼ੂ ਸਾਨੂੰ ਦਿਖਾਉਂਦਾ ਹੈ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਦਿਖਦੀਆਂ ਹਨ। ਉਸ ਨੇ ਪਰਮੇਸ਼ਵਰ ਪਿਤਾ ਦੇ ਚਰਿੱਤਰ ਦਾ ਪ੍ਰਦਰਸ਼ਨ ਕੀਤਾ ਅਤੇ ਉਸ ਦੇ ਬਾਰੇ ਵਿੱਚ ਸਿਖਾਇਆ। ਯੀਸ਼ੂ ਨੇ ਮਨੁੱਖ ਨੂੰ ਉਸ ਦੇ ਕੋਲ ਆਉਣ, ਉਸ ਤੋਂ ਸਿੱਖਣ ਅਤੇ ਉਸ ਦੀ ਉਦਾਹਰਣ ਦੀ ਨਕਲ ਕਰਨ ਦੇ ਲਈ ਬੁਲਾਇਆ। ਇਸ ਸੰਦਰਭ ਵਿੱਚ ਯੀਸ਼ੂ ਨੇ ਆਪਣੇ ਬਾਰੇ ਵਿੱਚ ਪਹਿਲੀ ਗੱਲ ਇਹ ਕਹੀ ਕਿ ਮੈਂ ਨਮਰ ਅਤੇ ਦੀਨ ਹਾਂ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 11 ਆਇਤ 29 ਵਿੱਚ ਪੜ੍ਹਦੇ ਹਾਂ। ਨਮਰ ਹੋਣ ਦਾ ਅਰਥ ਹੈ ਦੀਨ ਹੋ ਜਾਣਾ। ਜੋ ਨਮਰ ਹੈ, ਉਹ ਖੁਦ ਨੂੰ ਪਰਮੇਸ਼ਵਰ ਦੇ ਸੇਵਕ ਅਤੇ ਮਨੁੱਖ ਦੇ ਸੇਵਕ ਦੇ ਰੂਪ ਵਿੱਚ ਦੇਖਦਾ ਹੈ। ਨਮਰ ਹੋਣ ਦਾ ਅਰਥ ਹੈ ਸੁਭਾਅ ਵਿੱਚ ਕੋਮਲ ਹੋਣਾ ਅਤੇ ਦੂਸਰਿਆਂ ਦੇ ਪ੍ਰਤੀ ਆਪਣੇ ਕ੍ਰੋਧ ਨੂੰ ਕਾਬੂ ਕਰਨਾ। ਅਸੀਂ ਪਹਿਲੇ ਹੀ ਪਿਛਲੇ ਸੰਦੇਸ਼ਾਂ ਵਿੱਚ ਫੈਸਲਾ ਲੈਣ ਦੇ ਬਾਰੇ ਵਿੱਚ, ਨਿਆਂ ਕਰਨ ਦੇ ਬਾਰੇ ਵਿੱਚ ਬਹੁਤ ਸਾਰੀ ਜਾਣਕਾਰੀ ਨੂੰ ਕਵਰ ਕੀਤਾ ਹੈ। ਅੱਜ ਰਾਤ ਅਸੀਂ ਇੱਕ ਹੋਰ ਤੱਤਵ, ਦੂਸਰਿਆਂ ਨੂੰ ਆਂਕਣ ਅਤੇ ਆਪਣੇ ਮੂੰਹ ਦੇ ਸ਼ਬਦਾਂ ਦੇ ਵਿੱਚ ਸੰਬੰਧ ਉੱਤੇ ਜ਼ੋਰ ਦੇਣ ਜਾ ਰਹੇ ਹਾਂ। ਅੱਜ ਕਈ ਮਸੀਹੀ ਕਲੀਸਿਆਂ ਵਿੱਚ ਸਾਡੇ ਮੂੰਹ ਦੇ ਸ਼ਬਦਾਂ ਉੱਤੇ ਵਚਨ ਦੇ ਦੁਆਰਾ ਬਹੁਤ ਜ਼ੋਰ ਦਿੱਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੇ ਮੂੰਹ ਦੇ ਸ਼ਬਦਾਂ ਦਾ ਉਪਯੋਗ ਕਰ ਸਕਦੇ ਹਾਂ ਅਤੇ ਇਹ ਕਿ ਆਪਣੇ ਮੂੰਹ ਅਤੇ ਆਪਣੇ ਸ਼ਬਦਾਂ ਨੂੰ ਪਵਿੱਤਰ ਸ਼ਾਸਤਰ ਨੂੰ ਕਬੂਲ ਕਰਨ ਅਤੇ ਆਪਣੀ ਖਰਾਬ ਪਰਿਸਥਿਤੀਆਂ ਦੇ ਬਾਰੇ ਵਿੱਚ ਕੁਝ ਵੀ ਨਕਾਰਾਤਮਕ ਕਹਿਣ ਤੋਂ ਇਨਕਾਰ ਕਰਨ ਤੱਕ ਸੀਮਤ ਕਰ ਦਿੱਤਾ ਗਿਆ ਹੈ। ਸਾਨੂੰ ਇਹ ਸਿਖਾਇਆ ਗਿਆ ਹੈ ਕਿ ਅਸੀਂ ਆਪਣੀ ਖਰਾਬ ਪਰਿਸਥਿਤੀਆਂ ਵਿੱਚ ਵੀ ਉਹਨਾਂ ਨੂੰ ਸਵੀਕਾਰ ਕਰੀਏ ਅਤੇ ਆਪਣੇ ਮੂੰਹ ਦੇ ਸ਼ਬਦਾਂ ਦੁਆਰਾ ਅਸੀਂ ਇਹ ਸਵੀਕਾਰ ਨਾ ਕਰੀਏ ਕਿ ਅਸੀਂ ਮੁਸੀਬਤ ਵਿੱਚ ਹਾਂ। ਪਵਿੱਤਰ ਸ਼ਾਸਤਰ ਵਿੱਚ ਭਾਰੀ ਜ਼ੋਰ ਦਾ ਸੰਬੰਧ ਇਸ ਗੱਲ ਤੋਂ ਹੈ ਕਿ ਅਸੀਂ ਹੋਰ ਲੋਕਾਂ ਨਾਲ ਕਿਸ ਤਰ੍ਹਾਂ ਗੱਲ ਕਰਦੇ ਹਾਂ ਅਤੇ ਉਹਨਾਂ ਦੇ ਬਾਰੇ ਵਿੱਚ ਕਿਹੋ ਜਿਹੇ ਸ਼ਬਦ ਇਸਤੇਮਾਲ ਕਰਦੇ ਹਾਂ ਅਤੇ ਉਹਨਾਂ ਦਾ ਨਿਆਂ ਕਰਦੇ ਹਾਂ। ਪ੍ਰੇਰਿਤ ਯਾਕੂਬ ਵਿਸ਼ੇਸ਼ ਰੂਪ ਨਾਲ ਸਾਡੇ ਮੂੰਹ ਦੇ ਸ਼ਬਦਾਂ ਉੱਤੇ ਸਾਨੂੰ ਕਾਬੂ ਕਰਨ ਦੇ ਲਈ ਕਹਿੰਦਾ ਹੈ ਅਤੇ ਕਿਸ ਤਰ੍ਹਾਂ ਅਸੀਂ ਦੂਸਰਿਆਂ ਦੇ ਬਾਰੇ ਵਿੱਚ ਪਰਮੇਸ਼ਵਰ ਦੀ ਵਿਵਸਥਾ, ਉਸ ਦੇ ਵਚਨ ਦੇ ਨਾਲ ਗੱਲ ਕਰ ਸਕਦੇ ਹਾਂ। ਯਾਕੂਬ ਨੇ ਜੋ ਲਿਖਿਆ, ਉਸ ਦੀ ਜਾਂਚ ਕਰਨ ਤੋਂ ਪਹਿਲੇ ਸਾਨੂੰ ਪਰਮੇਸ਼ਵਰ ਦੀ ਵਿਵਸਥਾ ਦੇ ਬਾਰੇ ਵਿੱਚ ਕੁਝ ਸ਼ਬਦਾਂ ਨੂੰ ਸਮਝਣ ਦੀ ਲੋੜ ਹੈ। ਬਾਈਬਲ ਮਨੁੱਖੀ ਆਚਰਣ ਦੇ ਸੰਬੰਧ ਵਿੱਚ ਪਰਮੇਸ਼ਵਰ ਦੀ ਪ੍ਰਕਟ ਇੱਛਾ ਦਾ ਅਰਥ ਕਰਨ ਦੇ ਲਈ ਵਿਵਸਥਾ ਸ਼ਬਦ ਦਾ ਉਪਯੋਗ ਕਰਦੀ ਹੈ। ਵਿਵਸਥਾ ਯਾਨੀ ਪਰਮੇਸ਼ਵਰ ਦੇ ਹੁਕਮ ਅਤੇ ਉਸ ਦੇ ਕਾਨੂੰਨ। ਪਰਮੇਸ਼ਵਰ ਦੀ ਵਿਵਸਥਾ ਮਨੁੱਖ ਦੇ ਲਈ ਪਰਮੇਸ਼ਵਰ ਦੀ ਇੱਛਾ ਦਾ ਸਰਵਜਨਿਕ ਪ੍ਰਕਾਸ਼ਨ ਹੈ। ਉਸ ਦੀ ਨੈਤਿਕ ਵਿਵਸਥਾ ਉਸ ਦਾ ਸਹੀ ਅਤੇ ਗਲਤ ਦਾ ਮਾਨਕ ਹੈ। ਪਰਮੇਸ਼ਵਰ ਦੀ ਵਿਵਸਥਾ ਉਸ ਦੇ ਹੁਕਮ ਅਤੇ ਉਸ ਦੇ ਕਾਨੂੰਨ ਹਨ। ਪਰਮੇਸ਼ਵਰ ਦੀ ਵਿਵਸਥਾ ਵਿੱਚ ਕਈ ਪਹਿਲੂ ਹਨ ਅਤੇ ਇਸ ਨੂੰ ਪੂਰੇ ਇਤਿਹਾਸ ਵਿੱਚ ਵਿਭਿੰਨ ਰੂਪਾਂ ਨਾਲ ਵਿਅਕਤ ਕੀਤਾ ਗਿਆ ਹੈ, ਲੇਕਿਨ ਸਾਰ ਹਰੇਕ ਅਭਿਵਿਅਕਤੀ ਦੇ ਸਮਾਨ ਹੈ।
ਜਦੋਂ ਯੀਸ਼ੂ ਪ੍ਰਿਥਵੀ ਉੱਤੇ ਸੀ ਤਾਂ ਉਸਨੇ ਪਰਮੇਸ਼ਰ ਦੀ ਵਿਵਸਥਾ ਦੇ ਸਾਰ ਨੂੰ ਸਾਰੰਸ਼ਿਤ ਕੀਤਾ। ਜਦ ਕਿਸੇ ਨੇ ਉਸ ਤੋਂ ਪੁੱਛਿਆ, ਵਿਵਸਥਾ ਵਿੱਚ ਸਭ ਤੋਂ ਵੱਡੀ ਆਗਿਆ ਕੀ ਹੈ? ਯੀਸ਼ੂ ਨੇ ਪਰਮੇਸ਼ਰ ਦੀ ਵਿਵਸਥਾ ਨੂੰ ਦੋ ਕਥਨਾਂ ਵਿੱਚ ਸਾਰੰਸ਼ਿਤ ਕੀਤਾ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 22 ਆਇਤ 37 ਅਤੇ 38 ਵਿੱਚ ਪੜ੍ਹਦੇ ਹਾਂ, ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨਾਲ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ, ਆਪਣੇ ਪ੍ਰਾਣ ਅਤੇ ਸਾਰੀ ਸਮਝ ਨਾਲ ਪ੍ਰੇਮ ਰੱਖਣਾ। ਜਿਸ ਤਰ੍ਹਾਂ ਵਿਵਸਥਾ ਵਿਵਰਣ ਅਧਿਆਇ 6 ਆਇਤ 5 ਵਿੱਚ ਲਿਖਿਆ ਹੋਇਆ ਹੈ, ਇਹ ਪਹਿਲੀ ਅਤੇ ਸਭ ਤੋਂ ਵੱਡੀ ਆਗਿਆ ਹੈ। ਮੱਤੀ ਅਧਿਆਇ 22 ਆਇਤ 37, ਮੱਤੀ ਅਧਿਆਇ 22 ਆਇਤ 39 ਅਤੇ 40। ਦੂਸਰੇ ਵੀ ਉਨੇ ਹੀ ਮਹੱਤਵਪੂਰਨ ਹਨ ਜਿੰਨੇ ਤੁਸੀਂ ਹੋ। ਇਸ ਲਈ ਆਪਣੇ ਪੜੋਸੀ ਨਾਲ ਆਪਣੇ ਸਮਾਨ ਪ੍ਰੇਮ ਰੱਖੋ। ਲੈ ਵਿਵਸਥਾ ਅਧਿਆਇ 19 ਆਇਤ 18। ਅਸੀਂ ਸਾਰੀਆਂ ਆਗਿਆਵਾਂ ਅਤੇ ਵਿਵਸਥਾ ਅਤੇ ਭਵਿੱਖਵਕਤਾਵਾਂ ਦੀਆਂ ਸਾਰੀਆਂ ਮੰਗਾਂ ਇਹਨਾਂ ਦੋ ਆਗਿਆਵਾਂ ਉੱਤੇ ਆਧਾਰਿਤ ਹਨ ਦੇਖ ਸਕਦੇ ਹਾਂ। ਪਰਮੇਸ਼ਵਰ ਪਿਆਰ ਦੀ ਵਿਵਸਥਾ ਦਾ ਪਰਮੇਸ਼ਵਰ ਹੈ ਅਤੇ ਇਹ ਪਰਮੇਸ਼ਵਰ ਅਤੇ ਸਾਡੇ ਸੰਗੀ ਮਨੁੱਖਾਂ ਦੇ ਪ੍ਰਤੀ ਵਿਅਕਤ ਪ੍ਰੇਮ ਦੀ ਵਿਵਸਥਾ ਹੈ। ਸਾਨੂੰ ਪਰਮੇਸ਼ਵਰ ਅਤੇ ਦੂਸਰਿਆਂ ਦੇ ਪ੍ਰਤੀ ਜੋ ਪ੍ਰੇਮ ਵਿਅਕਤ ਕਰਨ ਦੀ ਆਗਿਆ ਦਿੱਤੀ ਗਈ ਹੈ, ਉਹ ਇੱਕ ਭਾਵਨਾ ਨਹੀਂ ਹੈ, ਇਹ ਇੱਕ ਕਿਰਿਆ ਹੈ। ਪਰਮੇਸ਼ਵਰ ਨਾਲ ਪ੍ਰੇਮ ਕਰਨ ਦਾ ਅਰਥ ਹੈ ਆਪਣੇ ਅਸਤਿਤਵ ਦੇ ਹਰ ਹਿੱਸੇ ਦੇ ਨਾਲ ਉਸ ਦੀ ਨੈਤਿਕ ਵਿਵਸਥਾ ਦਾ ਪਾਲਨ ਕਰਨਾ, ਯਾਨੀ ਦੂਸਰਿਆਂ ਦੇ ਨਾਲ ਪ੍ਰੇਮ ਕਰਨਾ। ਇਹ ਇੱਕ ਭਾਵਨਾ ਨਹੀਂ ਹੈ ਜਿਸ ਨੂੰ ਅਸੀਂ ਦਿਲ ਵਿੱਚ ਰੱਖ ਕੇ ਦੂਸਰਿਆਂ ਨਾਲ ਪਿਆਰ ਕਰ ਸਕਦੇ ਹਾਂ। ਉਸ ਪਿਆਰ ਨੂੰ ਬਾਹਰੀ ਰੂਪ ਦੇਣ ਦੀ ਲੋੜ ਹੈ ਤਾਂ ਕਿ ਉਹ ਪਿਆਰ ਇੱਕ ਸਹੀ ਰੂਪ ਵਿੱਚ ਦਿਖਾਈ ਦੇਵੇ ਅਤੇ ਦੂਸਰੇ ਇਸ ਨੂੰ ਦੇਖ ਸਕਣ। ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 14 ਆਇਤ 21 ਵਿੱਚ ਪੜ੍ਹਦੇ ਹਾਂ, ਆਪਣੇ ਗੁਆਂਢੀ ਨਾਲ ਪ੍ਰੇਮ ਕਰਨ ਦਾ ਅਰਥ ਹੈ ਦੂਸਰਿਆਂ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਕਰਨਾ ਜਿਸ ਤਰ੍ਹਾਂ ਤੁਸੀਂ ਆਪਣੇ ਆਪ ਦੇ ਲਈ ਚਾਹੁੰਦੇ ਹੋ। ਜਿਸ ਤਰ੍ਹਾਂ ਮੱਤੀ ਅਧਿਆਇ 7 ਆਇਤ 12 ਵਿੱਚ ਅਸੀਂ ਪੜ੍ਹ ਸਕਦੇ ਹਾਂ, ਯੂਹੰਨਾ ਪ੍ਰੇਰਿਤ ਨੇ ਲਿਖਿਆ, ਯਦਿ ਕੋਈ ਕਹੇ ਕਿ ਮੈਂ ਪਰਮੇਸ਼ਵਰ ਨਾਲ ਪ੍ਰੇਮ ਰੱਖਦਾ ਹਾਂ ਤੇ ਆਪਣੇ ਭਾਈ ਨਾਲ ਵੈਰ ਰੱਖੇ ਤਾਂ ਉਹ ਝੂਠਾ ਹੈ, ਕਿਉਂਕਿ ਜੋ ਆਪਣੇ ਭਾਈ ਨਾਲ ਜਿਸ ਨੂੰ ਉਸਨੇ ਦੇਖਿਆ ਹੈ ਪ੍ਰੇਮ ਨਹੀਂ ਰੱਖਦਾ, ਉਹ ਪਰਮੇਸ਼ਵਰ ਜਿਸ ਨੂੰ ਉਸਨੇ ਨਹੀਂ ਦੇਖਿਆ ਉਸ ਨਾਲ ਪ੍ਰੇਮ ਨਹੀਂ ਰੱਖ ਸਕਦਾ। ਅਤੇ ਸਾਨੂੰ ਉਸ ਤੋਂ ਇਹ ਆਗਿਆ ਮਿਲੀ ਹੈ, ਜੋ ਕੋਈ ਪਰਮੇਸ਼ਵਰ ਨਾਲ ਪ੍ਰੇਮ ਰੱਖਦਾ ਹੈ ਉਹ ਆਪਣੇ ਭਾਈ ਨਾਲ, ਆਪਣੇ ਭਰਾ ਨਾਲ ਵੀ ਪ੍ਰੇਮ ਰੱਖੇ। ਅਸੀਂ ਪੜ੍ਹ ਸਕਦੇ ਹਾਂ ਪਹਿਲਾ ਯੂਹੰਨਾ ਅਧਿਆਇ 4 ਆਇਤ 20 ਅਤੇ 21। ਇਹ ਨੰਬਰ 1 ਤਰੀਕਾ ਹੈ ਕਿ ਅਸੀਂ ਪਰਮੇਸ਼ਵਰ ਦੇ ਲਈ ਆਪਣੇ ਪਿਆਰ ਨੂੰ ਵਿਅਕਤ ਕਰ ਸਕਦੇ ਹਾਂ, ਜਿਸ ਤਰ੍ਹਾਂ ਨਾਲ ਅਸੀਂ ਲੋਕਾਂ ਦੇ ਨਾਲ ਵਿਵਹਾਰ ਕਰਦੇ ਹਾਂ ਉਸੇ ਦੇ ਦੁਆਰਾ।
ਅਤੇ ਜਿਨ੍ਹਾਂ ਨੂੰ ਅਸੀਂ ਪਸੰਦ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਕਰਦੇ, ਉਹਨਾਂ ਨਾਲ ਪ੍ਰੇਮ ਕਰਨ ਦੇ ਦੁਆਰਾ ਅਸੀਂ ਪਰਮੇਸ਼ਵਰ ਦੇ ਲਈ ਆਪਣੇ ਪ੍ਰੇਮ ਨੂੰ ਵਿਅਕਤ ਕਰ ਸਕਦੇ ਹਾਂ। ਅਸੀਂ ਹਰ ਕਿਸੇ ਵਿੱਚ ਸਾਡੇ ਲਈ ਪ੍ਰੇਮ ਦੀ ਭਾਵਨਾ ਹੋਣ ਦੀ ਉਮੀਦ ਨਹੀਂ ਕਰ ਸਕਦੇ। ਅਸੀਂ ਇਹ ਉਮੀਦ ਨਹੀਂ ਕਰ ਸਕਦੇ ਕਿ ਕੋਈ ਸਾਡੇ ਨਾਲ ਪ੍ਰੇਮ ਕਰੇ, ਲੇਕਿਨ ਪਰਮੇਸ਼ਵਰ ਸਾਡੇ ਤੋਂ ਉਮੀਦ ਕਰਦਾ ਹੈ ਕਿ ਅਸੀਂ ਦੂਸਰਿਆਂ ਦੇ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਕਰੀਏ ਜਿਸ ਤਰ੍ਹਾਂ ਦਾ ਅਸੀਂ ਆਪਣੇ ਲਈ ਚਾਹੁੰਦੇ ਹਾਂ ਅਤੇ ਜਿਸ ਤਰ੍ਹਾਂ ਦਾ ਵਿਵਹਾਰ ਪਰਮੇਸ਼ਵਰ ਨੇ ਸਾਡੇ ਨਾਲ ਕੀਤਾ ਹੈ। ਪਰਮੇਸ਼ਵਰ ਚਾਹੁੰਦਾ ਹੈ ਕਿ ਅਸੀਂ ਵੀ ਦੂਸਰਿਆਂ ਦੇ ਨਾਲ ਅਜਿਹਾ ਹੀ ਵਿਵਹਾਰ ਕਰੀਏ, ਯਾਨੀ ਅਸੀਂ ਵੀ ਦੂਸਰਿਆਂ ਨਾਲ ਪ੍ਰੇਮ ਕਰੀਏ, ਜਿਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 7 ਆਇਤ 7 ਅਤੇ 12 ਵਿੱਚ। ਹੁਣ ਆਓ ਪੜ੍ਹੀਏ ਕਿ ਯਾਕੂਬ ਨੇ ਪਰਮੇਸ਼ਵਰ ਦੀ ਵਿਵਸਥਾ, ਨਿਆਂ ਅਤੇ ਸਾਡੇ ਮੂੰਹ ਦੇ ਸ਼ਬਦਾਂ ਦੇ ਬਾਰੇ ਵਿੱਚ ਕੀ ਲਿਖਿਆ। ਯਾਕੂਬ ਅਧਿਆਇ 4 ਆਇਤ 11 ਅਤੇ 12। ਹੇ ਮੇਰੇ ਭਰਾਵੋ ਅਤੇ ਭੈਣੋ, ਇੱਕ ਦੂਸਰੇ ਦੇ ਵਿਰੁੱਧ ਬੁਰਾ ਨਾ ਬੋਲੋ। ਯਦਿ ਤੁਸੀਂ ਇੱਕ ਦੂਸਰੇ ਦੀ ਆਲੋਚਨਾ ਕਰਦੇ ਹੋ ਅਤੇ ਇੱਕ ਦੂਸਰੇ ਦੀ ਨਿੰਦਾ ਕਰਦੇ ਹੋ, ਤਾਂ ਤੁਸੀਂ ਪਰਮੇਸ਼ਵਰ ਦੀ ਵਿਵਸਥਾ ਦੀ ਆਲੋਚਨਾ ਅਤੇ ਨਿੰਦਾ ਕਰ ਰਹੇ ਹੋ। ਅਤੇ ਤੁਸੀਂ ਇੱਕ ਅਜਿਹੇ ਜੱਜ ਨਹੀਂ ਹੋ ਜੋ ਤੈਅ ਕਰ ਸਕਦੇ ਹੋ ਕਿ ਕੌਣ ਸਹੀ ਅਤੇ ਕੌਣ ਗਲਤ ਹੈ। ਤੁਹਾਡਾ ਕੰਮ ਪਰਮੇਸ਼ਵਰ ਦੀ ਵਿਵਸਥਾ ਦਾ ਪਾਲਨ ਕਰਨਾ ਹੈ। ਕੇਵਲ ਪਰਮੇਸ਼ਵਰ, ਜਿਸ ਨੇ ਵਿਵਸਥਾ ਬਣਾਈ, ਸਾਡੇ ਵਿੱਚ ਉਚਿਤ ਨਿਆਂ ਉਹੀ ਕਰ ਸਕਦਾ ਹੈ, ਸਹੀ ਨਿਆਂ ਉਹੀ ਕਰ ਸਕਦਾ ਹੈ। ਕੇਵਲ ਉਸੇ ਦੇ ਕੋਲ ਬਚਾਉਣ ਜਾਂ ਨਸ਼ਟ ਕਰਨ ਦੀ ਸ਼ਕਤੀ ਹੈ। ਤਾਂ ਤੁਹਾਨੂੰ ਆਪਣੇ ਪੜੋਸੀ ਦੀ ਨਿੰਦਾ ਕਰਨ ਦਾ ਕੀ ਅਧਿਕਾਰ ਹੈ? ਤੁਹਾਡੇ ਕੋਲ ਕੀ ਅਧਿਕਾਰ ਹੈ ਕਿ ਤੁਸੀਂ ਆਪਣੇ ਗਵਾਂਢੀ ਦੀ ਨਿੰਦਾ ਕਰੋ? ਯਾਕੂਬ ਸਾਨੂੰ ਦੱਸਦਾ ਹੈ ਕਿ ਯਦਿ ਅਸੀਂ ਇੱਕ ਦੂਸਰੇ ਦੀ ਆਲੋਚਨਾ ਕਰਦੇ ਹਾਂ ਤੇ ਨਿੰਦਾ ਕਰਦੇ ਹਾਂ, ਤਾਂ ਅਸੀਂ ਪਰਮੇਸ਼ਵਰ ਦੀ ਵਿਵਸਥਾ ਦੀ ਨਿੰਦਾ ਕਰ ਰਹੇ ਹਾਂ। ਉਸਨੇ ਪਹਿਲੇ ਆਪਣੇ ਪੱਤਰ ਵਿੱਚ ਇਸ ਵਿਵਸਥਾ ਦਾ ਉਲੇਖ ਕੀਤਾ ਸੀ। ਯਾਕੂਬ ਨੇ ਇਸ ਨੂੰ ਸ਼ਾਹੀ ਵਿਵਸਥਾ, ਪ੍ਰੇਮ ਦੀ ਵਿਵਸਥਾ ਕਿਹਾ। ਯਾਕੂਬ ਨੇ ਇਸ ਨੂੰ ਕੁਝ ਲੋਕਾਂ ਦੇ ਨਾਲ ਉਸ ਦੀ ਸਮਾਜਿਕ ਸਥਿਤੀ ਦੇ ਕਾਰਨ ਦੂਸਰਿਆਂ ਤੋਂ ਵੱਖ ਵਿਵਹਾਰ ਕਰਨ ਦੇ ਸੰਦਰਭ ਵਿੱਚ ਸੰਦਰਭਿਤ ਕੀਤਾ, ਜਾਂ ਲੋਕਾਂ ਨੂੰ ਘਮੰਡ ਦੀ ਸਥਿਤੀ ਵਿੱਚ ਨਿਆਂ ਕਰਨ ਅਤੇ ਪਸ਼ਚਾਤਾਪ ਦਿਖਾਉਣ ਦੇ ਸੰਦਰਭ ਵਿੱਚ। ਯਾਕੂਬ ਅਧਿਆਇ 2 ਆਇਤ 8 ਅਤੇ 10। ਹਾਂ, ਵਾਸਤਵ ਵਿੱਚ ਇਹ ਚੰਗਾ ਹੈ ਜਦੋਂ ਤੁਸੀਂ ਵਾਸਤਵ ਵਿੱਚ ਪਵਿੱਤਰ ਸ਼ਾਸਤਰ ਵਿੱਚ ਪਾਈ ਗਈ ਸਾਡੇ ਪ੍ਰਭੂ ਦੀ ਸ਼ਾਹੀ ਆਗਿਆ ਦਾ ਪਾਲਨ ਕਰਦੇ ਹੋ। ਆਪਣੇ ਗਵਾਂਢੀ ਨਾਲ ਆਪਣੇ ਜਿਹਾ ਹੀ ਪ੍ਰੇਮ ਰੱਖੋ। ਲੇਕਿਨ ਅਗਰ ਤੁਸੀਂ ਅਮੀਰਾਂ ਉੱਤੇ, ਧਨੀਆਂ ਉੱਤੇ ਵਿਸ਼ੇਸ਼ ਧਿਆਨ ਦਿੰਦੇ ਹੋ, ਤਾਂ ਤੁਸੀਂ ਪਾਪ ਕਰ ਰਹੇ ਹੋ, ਕਿਉਂਕਿ ਤੁਸੀਂ ਪਰਮੇਸ਼ਵਰ ਦੀ ਵਿਵਸਥਾ ਦੇ ਕਾਨੂੰਨ ਨੂੰ ਤੋੜਨ ਦੇ ਦੋਸ਼ੀ ਹੋ।
ਅਤੇ ਜੋ ਕੋਈ ਵਿਅਕਤੀ ਇੱਕ ਨੂੰ ਛੱਡ ਕੇ ਸਾਰੇ ਨਿਯਮਾਂ ਦਾ ਪਾਲਨ ਕਰਦਾ ਹੈ, ਤਾਂ ਉਹ ਓਨਾ ਹੀ ਦੋਸ਼ੀ ਹੈ ਜਿੰਨਾ ਕਿ ਉਹ ਵਿਅਕਤੀ ਜਿਸ ਨੇ ਪਰਮੇਸ਼ਵਰ ਦੇ ਸਾਰੇ ਨਿਯਮਾਂ ਨੂੰ ਹੀ ਤੋੜਿਆ ਹੈ। ਦੂਸਰੇ ਸ਼ਬਦਾਂ ਵਿੱਚ, ਭਲੇ ਹੀ ਤੁਸੀਂ ਵਿਭਚਾਰ, ਜਨਾਹ ਜਾਂ ਲੋਕਾਂ ਦੀ ਹੱਤਿਆ ਨਹੀਂ ਕਰਦੇ ਹੋ, ਫਿਰ ਵੀ ਤੁਸੀਂ ਲੋਕਾਂ ਦੇ ਨਾਲ ਵਿਵਹਾਰ ਕਰਨ ਦੇ ਤਰੀਕੇ ਨਾਲ ਪਰਮੇਸ਼ਰ ਦੀ ਵਿਵਸਥਾ, ਉਸ ਦੇ ਪ੍ਰੇਮ ਦੀ ਵਿਵਸਥਾ ਨੂੰ ਤੋੜਦੇ ਹੋ ਜਦੋਂ ਤੁਸੀਂ ਦੂਸਰਿਆਂ ਨਾਲ ਪ੍ਰੇਮ ਨਹੀਂ ਰੱਖਦੇ। ਯਾਕੂਬ ਅਧਿਆਇ 2 ਆਇਤ 12। ਇਸ ਲਈ ਜੋ ਵੀ ਤੁਸੀਂ ਬੋਲਦੇ ਹੋ ਜਾਂ ਕੁਝ ਵੀ ਕਰਦੇ ਹੋ, ਯਾਦ ਰੱਖੋ ਕਿ ਤੁਸੀਂ ਪ੍ਰੇਮ ਦੀ ਵਿਵਸਥਾ, ਉਸ ਵਿਵਸਥਾ ਦੇ ਦੁਆਰਾ ਨਿਆਂ ਕੀਤੇ ਜਾਵੋਗੇ ਜਿਸ ਨੇ ਤੁਹਾਨੂੰ ਪਾਪ ਤੋਂ ਮੁਕਤ ਕੀਤਾ ਹੈ। ਜਿਨ੍ਹਾਂ ਕਾਨੂੰਨਾਂ ਨੇ, ਪਰਮੇਸ਼ਵਰ ਦੀ ਵਿਵਸਥਾ ਨੇ, ਪ੍ਰੇਮ ਦੀ ਵਿਵਸਥਾ ਨੇ ਤੁਹਾਨੂੰ ਪਾਪ ਤੋਂ ਮੁਕਤ ਕੀਤਾ ਹੈ, ਅਗਰ ਤੁਸੀਂ ਦੂਸਰਿਆਂ ਨਾਲ ਚੰਗਾ ਵਿਵਹਾਰ ਨਹੀਂ ਕਰਦੇ, ਦੂਸਰਿਆਂ ਨਾਲ ਪ੍ਰੇਮ ਨਹੀਂ ਰੱਖਦੇ, ਤਾਂ ਤੁਹਾਡਾ ਨਿਆਂ ਵੀ ਉਸੇ ਵਿਵਸਥਾ ਦੇ ਦੁਆਰਾ ਕੀਤਾ ਜਾਵੇਗਾ। ਇਸ ਲਈ ਤੁਹਾਨੂੰ ਜ਼ਰੂਰ ਹੈ ਤੁਸੀਂ ਦੂਸਰਿਆਂ ਨਾਲ ਪ੍ਰੇਮ ਰੱਖੋ। ਯਾਕੂਬ ਅਧਿਆਇ 4 ਆਇਤ 11 ਅਤੇ 12। ਯਾਕੂਬ ਕਹਿੰਦਾ ਹੈ ਕਿ ਜਦੋਂ ਅਸੀਂ ਇੱਕ ਦੂਸਰੇ ਦੇ ਵਿਰੁੱਧ ਬੁਰਾ ਬੋਲਦੇ ਹਾਂ, ਤਾਂ ਅਸੀਂ ਪਰਮੇਸ਼ਵਰ ਦੀ ਵਿਵਸਥਾ, ਉਸ ਦੇ ਪ੍ਰੇਮ ਦੀ ਸ਼ਾਹੀ ਵਿਵਸਥਾ ਦੀ ਨਿੰਦਾ ਕਰ ਰਹੇ ਹਾਂ। ਜਿਸ ਬੁਰਾਈ ਯੂਨਾਨੀ ਸ਼ਬਦ ਦਾ ਅਨੁਵਾਦ ਇੱਥੇ ਕੀਤਾ ਗਿਆ ਹੈ, ਉਸ ਦਾ ਅਰਥ ਹੈ ਨਿੰਦਾ ਕਰਨਾ, ਮਤਲਬ ਹੀ ਦੋਸ਼ਪੂਰਨ, ਦੁਰਭਾਵਨਾਪੂਰਨ ਗੱਲਾਂ ਕਹਿਣਾ ਜੋ ਕਿ ਸਹੀ ਨਹੀਂ ਹਨ। ਇਸ ਤੋਂ ਪਹਿਲੇ ਯਾਕੂਬ ਨੇ ਲਿਖਿਆ ਕਿ ਜੀਭ ਇੱਕ ਛੋਟੀ ਜਿਹੀ ਹੈ, ਲੇਕਿਨ ਇਸ ਤੋਂ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਹੈ। ਕਦੀ-ਕਦੀ ਇਹ ਸਾਡੇ ਪ੍ਰਭੂ ਅਤੇ ਪਿਤਾ ਦੀ ਪ੍ਰਸ਼ੰਸਾ ਕਰਦੀ ਹੈ ਤੇ ਕਦੀ-ਕਦੀ ਇਹ ਉਹਨਾਂ ਲੋਕਾਂ ਨੂੰ ਸ਼ਰਾਪ ਦਿੰਦੀ ਹੈ ਜੋ ਪਰਮੇਸ਼ਵਰ ਦੇ ਸਵਰੂਪ ਤੋਂ ਬਣਾਏ ਗਏ ਹਨ, ਅਤੇ ਇਸ ਲਈ ਆਸ਼ੀਸ਼ ਅਤੇ ਸ਼ਰਾਪ ਇੱਕ ਹੀ ਮੂੰਹ ਤੋਂ ਨਿਕਲਦੇ ਹਨ। ਅਤੇ ਮੇਰੇ ਭੈਣੋ ਅਤੇ ਭਰਾਵੋ, ਇਹ ਸਹੀ ਨਹੀਂ ਹਨ। ਇਹ ਸਹੀ ਨਹੀਂ ਹਨ ਕਿ ਉਸੇ ਜੀਭ ਦੇ ਦੁਆਰਾ ਜਿਸ ਨਾਲ ਅਸੀਂ ਪਰਮੇਸ਼ਵਰ ਦੀ ਪ੍ਰਸ਼ੰਸਾ ਕਰਦੇ ਹਾਂ, ਉਸ ਦੀ ਸਤੁਤੀ ਕਰਦੇ ਹਾਂ, ਉਸੇ ਜੀਭ ਦੇ ਦੁਆਰਾ ਅਸੀਂ ਉਹਨਾਂ ਲੋਕਾਂ ਨੂੰ ਸ਼ਰਾਪ ਦਈਏ ਜੋ ਕਿ ਪਰਮੇਸ਼ਵਰ ਦੇ ਸਵਰੂਪ ਉੱਤੇ ਬਣਾਏ ਗਏ ਹਨ। ਅਸੀਂ ਸਾਰੇ ਹੀ ਪਰਮੇਸ਼ਵਰ ਦੇ ਸਵਰੂਪ ਉੱਤੇ ਬਣਾਏ ਗਏ ਹਾਂ। ਇਸ ਲਈ ਦੂਸਰਿਆਂ ਨੂੰ ਸ਼ਰਾਪ ਦੇਣਾ ਸਹੀ ਨਹੀਂ ਹੈ। ਯਾਕੂਬ ਅਧਿਆਇ 3 ਆਇਤ 4, ਆਇਤ 5 ਅਤੇ 9। ਗ੍ਰੀਕ ਸ਼ਬਦ ਅਨੁਵਾਦਿਤ ਸ਼ਰਾਪ ਦਾ ਅਰਥ ਹੈ ਬੁਰਾਈ ਜਾਂ ਘୃਣਾ ਘੋਸ਼ਿਤ ਕਰਨਾ, ਕਿਸੇ ਉੱਤੇ ਵਿਨਾਸ਼ ਦੀ ਕਾਮਨਾ ਕਰਨਾ, ਉਹਨਾਂ ਦੀ ਬੁਰਾਈ ਦੀ ਕਾਮਨਾ ਕਰਨਾ ਕਿ ਉਹਨਾਂ ਨਾਲ ਬੁਰਾ ਹੋ ਜਾਵੇ। ਇਹ ਆਸ਼ੀਰਵਾਦ ਦੇਣ ਜਾਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦੇਣ ਦੇ ਬਿਲਕੁਲ ਉਲਟ ਹੈ। ਅਸੀਂ ਹਰ ਸਮੇਂ ਲੋਕਾਂ ਦੇ ਬਾਰੇ ਵਿੱਚ ਮਾਨਸਿਕ ਫੈਸਲੇ ਲੈਂਦੇ ਹਾਂ ਜਾਂ ਉਹਨਾਂ ਦਾ ਨਿਆਂ ਕਰਦੇ ਹਾਂ, ਲੇਕਿਨ ਅਸੀਂ ਅਕਸਰ ਇਸ ਨੂੰ ਵਾਸਤਵਿਕ ਸਾਰੇ ਤੱਥਾਂ ਦੇ ਬਿਨਾਂ ਆਪਣੀ ਘਮੰਡਤਾ ਨੂੰ ਦੇਖ ਕੇ ਕਰਦੇ ਹਾਂ। ਅਸੀਂ ਘਮੰਡ ਵਿੱਚ ਦੂਸਰਿਆਂ ਦੇ ਬਾਰੇ ਗਲਤ ਅਨੁਮਾਨ ਲਗਾਉਂਦੇ ਹਾਂ।
ਫਿਰ ਅਸੀਂ ਉਹਨਾਂ ਫੈਸਲਿਆਂ ਨੂੰ ਆਪਣੇ ਮੂੰਹ ਨਾਲ ਵਿਅਕਤ ਕਰਦੇ ਹਾਂ। ਜੋ ਅਸੀਂ ਦਿਮਾਗ ਵਿੱਚ ਦੂਸਰਿਆਂ ਬਾਰੇ ਗਲਤ ਸੋਚਦੇ ਹਾਂ, ਫਿਰ ਅਸੀਂ ਉਸ ਨੂੰ ਆਪਣੇ ਮੂੰਹ ਦੇ ਦੁਆਰਾ ਵਿਅਕਤ ਕਰਦੇ ਹਾਂ, ਆਪਣੇ ਸ਼ਬਦਾਂ ਦੇ ਦੁਆਰਾ ਵਿਅਕਤ ਕਰਦੇ ਹਾਂ। ਮੈਂ ਕਦੇ ਵੀ ਇੰਨਾ ਬੇਵਕੂਫ ਨਹੀਂ ਹੋ ਸਕਦਾ। ਉਹ ਤਾਂ ਇੱਕ ਬੇਵਕੂਫ ਹੈ। ਮੈਂ ਅਜਿਹਾ ਕਦੇ ਵੀ ਨਹੀਂ ਕਰਦਾ ਜਾਂ ਕਦੇ ਵੀ ਨਹੀਂ ਕਰਦੀ। ਉਹ ਤਾਂ ਬੇਵਕੂਫ ਹੈ। ਤੁਸੀਂ ਸੋਚ ਰਹੇ ਹੋਵੋਗੇ, ਮੈਂ ਸਿੱਧੇ ਉਸ ਵਿਅਕਤੀ ਨੂੰ ਇਹ ਨਹੀਂ ਕਹਿ ਸਕਦਾ ਸੀ, ਇਸ ਲਈ ਨੁਕਸਾਨ ਕਿੱਥੇ ਹੈ? ਲੇਕਿਨ ਇਹ ਵਾਸਤਵ ਵਿੱਚ ਸਮੱਸਿਆ ਨਹੀਂ ਹੈ। ਮੁੱਦਾ ਕਿਸੇ ਹੋਰ ਵਿਅਕਤੀ ਦੇ ਪ੍ਰਤੀ ਤੁਹਾਡੇ ਦਿਲ ਵਿੱਚ ਰਵੱਈਆ ਹੈ ਕਿ ਤੁਹਾਡਾ ਦਿਲ ਉਸ ਵਿਅਕਤੀ ਦੇ ਬਾਰੇ ਕੀ ਕਹਿੰਦਾ ਹੈ। ਧਿਆਨ ਦੇਵੋ ਕਿ ਯਾਕੂਬ ਲੋਕਾਂ ਨੂੰ ਪਰਮੇਸ਼ਰ ਦੇ ਸਰੂਪ ਉੱਤੇ ਬਣਾਏ ਗਏ ਪ੍ਰਾਣੀਆਂ ਦੇ ਰੂਪ ਵਿੱਚ ਸੰਦਰਭਿਤ ਕਰਦਾ ਹੈ। ਇਸ ਵਿੱਚ ਤੁਸੀਂ ਅਤੇ ਉਹ ਦੋਨੋਂ ਸ਼ਾਮਿਲ ਹਨ ਜਿਨ੍ਹਾਂ ਨੂੰ ਤੁਸੀਂ ਸ਼ਰਾਪ ਦੇ ਰਹੇ ਹੋ ਜਾਂ ਆਸ਼ੀਸ਼ ਦੇ ਰਹੇ ਹੋ। ਯਾਨੀ ਤੁਸੀਂ ਕੀ ਉਹਨਾਂ ਲੋਕਾਂ ਦੇ ਬਾਰੇ ਵਿੱਚ ਸੋਚਦੇ ਹੋ ਜਿਨ੍ਹਾਂ ਨੂੰ ਪਰਮੇਸ਼ਰ ਪਿਆਰ ਕਰਦਾ ਹੈ ਅਤੇ ਉਹ ਪਰਮੇਸ਼ਰ ਦੇ ਲਈ ਮੁੱਲ ਰੱਖਦੇ ਹਨ, ਭਲੇ ਹੀ ਉਹ ਪਾਪ ਵਿੱਚ ਫਸੇ ਹੋਣ, ਕਿਉਂਕਿ ਤੁਸੀਂ ਵੀ ਪਹਿਲੇ ਪਾਪੀ ਹੀ ਸਨ ਜਦੋਂ ਤੁਸੀਂ ਸੱਚਾਈ ਨੂੰ ਨਹੀਂ ਜਾਣਿਆ ਸੀ। ਇਸ ਲਈ ਕਿਸੇ ਪਾਪੀ ਮਨੁੱਖ ਨੂੰ ਵੀ ਸ਼ਰਾਪ ਦੇਣਾ ਗਲਤ ਹੈ, ਕਿਉਂਕਿ ਉਹ ਪਰਮੇਸ਼ਵਰ ਦੇ ਲਈ ਮੁੱਲ ਰੱਖਦੇ ਹਨ। ਪਰਮੇਸ਼ਵਰ ਉਹਨਾਂ ਨਾਲ ਵੀ ਪਿਆਰ ਕਰਦਾ ਹੈ, ਕਿਉਂਕਿ ਜਦੋਂ ਤੁਸੀਂ ਸੱਚਾਈ ਨੂੰ ਨਹੀਂ ਜਾਣਿਆ ਸੀ, ਤੁਸੀਂ ਵੀ ਪਾਪੀ ਸਨ ਅਤੇ ਪਰਮੇਸ਼ਵਰ ਨੇ ਫਿਰ ਵੀ ਤੁਹਾਨੂੰ ਨਹੀਂ ਛੱਡਿਆ। ਲੋਕਾਂ ਨੂੰ ਸ਼ਰਾਪ ਦੇਣਾ ਗਲਤ ਹੈ, ਕਿਉਂਕਿ ਉਹ ਪਰਮੇਸ਼ਵਰ ਦੁਆਰਾ ਉਸ ਦੇ ਸਰੂਪ ਵਿੱਚ ਉਸ ਦੇ ਪੁੱਤਰ ਅਤੇ ਪੁੱਤਰੀ ਬਣਨ ਦੀ ਸ਼ਮਤਾ ਦੇ ਨਾਲ ਬਣਾਏ ਗਏ ਹਨ। ਲੋਕ ਪਰਮੇਸ਼ਵਰ ਦੇ ਲਈ ਮਾਇਨੇ ਰੱਖਦੇ ਹਨ। ਹੋਰ ਲੋਕ ਪਰਮੇਸ਼ਵਰ ਦੇ ਲਈ ਓਨਾ ਹੀ ਮਾਇਨੇ ਰੱਖਦੇ ਹਨ ਜਿੰਨਾ ਤੁਸੀਂ ਰੱਖਦੇ ਹੋ। ਜਿਸ ਤਰ੍ਹਾਂ ਨਾਲ ਤੁਸੀਂ ਦੂਸਰਿਆਂ ਦੇ ਬਾਰੇ ਵਿੱਚ ਗੱਲ ਕਰਦੇ ਹੋ, ਉਸ ਦੇ ਬਾਰੇ ਵਿੱਚ, ਉਹਨਾਂ ਦੇ ਬਾਰੇ ਵਿੱਚ ਆਪਣਾ ਦ੍ਰਿਸ਼ਟੀਕੋਣ, ਉਹਨਾਂ ਦੇ ਪ੍ਰਤੀ ਆਪਣਾ ਦ੍ਰਿਸ਼ਟੀਕੋਣ ਅਤੇ ਉਹਨਾਂ ਦੇ ਨਾਲ ਵਿਵਹਾਰ ਤੁਹਾਡਾ ਦਿਖਾਈ ਦਿੰਦਾ ਹੈ ਕਿ ਤੁਹਾਡੇ ਅੰਦਰ ਪਰਮੇਸ਼ਵਰ ਦੇ ਪ੍ਰੇਮ ਦੀ ਵਿਵਸਥਾ ਹੈ ਜਾਂ ਨਹੀਂ ਹੈ। ਪਰਮੇਸ਼ਵਰ ਦਾ ਪ੍ਰੇਮ ਦਾ ਨਿਯਮ ਸਾਨੂੰ ਆਗਿਆ ਦਿੰਦਾ ਹੈ ਕਿ ਅਸੀਂ ਦੂਸਰਿਆਂ ਦੇ ਨਾਲ ਵੈਸਾ ਹੀ ਵਿਵਹਾਰ ਕਰੀਏ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਲੋਕ ਸਾਡੇ ਨਾਲ ਕਰਨ। ਤੁਸੀਂ ਕਿਸ ਤਰ੍ਹਾਂ ਦਾ ਵਿਵਹਾਰ ਆਪਣੇ ਲਈ ਚਾਹੁੰਦੇ ਹੋ ਜਾਂ ਕਿਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਦੇ ਬਾਰੇ ਵਿੱਚ ਕਰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬਾਰੇ ਵਿੱਚ ਲੋਕ ਗਲਤ ਗੱਲਾਂ ਕਰਨ? ਅਗਰ ਤੁਸੀਂ ਨਹੀਂ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ ਵੀ ਦੂਸਰਿਆਂ ਨੂੰ ਗਲਤ ਬੋਲਣ ਦਾ ਹੱਕ ਨਹੀਂ ਹੈ। ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 7 ਆਇਤ 12 ਵਿੱਚ। ਸਾਨੂੰ ਯੀਸ਼ੂ ਦੇ ਉਦਾਹਰਨ ਦਾ ਅਨੁਸਰਨ ਕਰਨਾ ਹੈ। ਅਸੀਂ ਜੋ ਕੁਝ ਵੀ ਕਰਦੇ ਹਾਂ, ਜਿਸ ਵਿੱਚ ਦੂਸਰਿਆਂ ਦੇ ਬਾਰੇ ਵਿੱਚ ਗੱਲ ਕਰਨਾ ਵੀ ਸ਼ਾਮਿਲ ਹੈ, ਸਾਨੂੰ ਨਮਰਤਾ ਅਤੇ ਕੋਮਲਤਾ ਦੇ ਨਾਲ ਕਰਨਾ ਹੈ, ਜਿਸ ਵਿੱਚ ਲੋਕਾਂ ਦਾ ਨਿਆਂ ਕਰਨਾ ਵੀ ਸ਼ਾਮਿਲ ਹੈ। ਆਪਣੀ ਜਾਂਚ ਕਰੋ ਕਿ ਯੀਸ਼ੂ ਉਸ ਵਿਅਕਤੀ ਨੂੰ ਉਸੇ ਤਰ੍ਹਾਂ ਹੀ ਵੇਖੇਗਾ ਅਤੇ ਉਸ ਦੇ ਬਾਰੇ ਵਿੱਚ ਗੱਲ ਕਰੇਗਾ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ।
ਅਗਰ ਤੁਸੀਂ ਮਸੀਹ ਵਿੱਚ ਚੱਲ ਰਹੇ ਹੋ, ਯੀਸ਼ੂ ਨੂੰ ਮੰਨਦੇ ਹੋ, ਤਾਂ ਤੁਸੀਂ ਕਿਸੇ ਬਾਰੇ ਵਿੱਚ ਕੋਈ ਗੱਲ ਕਰਦੇ ਹੋ ਤਾਂ ਉਸ ਦੀ ਜਾਂਚ ਕਰੋ ਕਿ ਯੀਸ਼ੂ ਉਸ ਵਿਅਕਤੀ ਦੇ ਬਾਰੇ ਵਿੱਚ ਇਸੇ ਤਰ੍ਹਾਂ ਗੱਲ ਕਰੇਗਾ। ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 11 ਆਇਤ 29। ਆਓ ਕੁਝ ਸ਼ਬਦਾਂ ਉੱਤੇ ਵਿਚਾਰ ਕਰੀਏ ਜੋ ਪੌਲੁਸ ਪ੍ਰੇਰਿਤ ਨੇ ਗਲਾਤੀਆਂ ਦੇ ਲਈ ਆਪਣੇ ਪੱਤਰ ਵਿੱਚ ਸਾਡੇ ਮੂੰਹ ਅਤੇ ਪਰਮੇਸ਼ਵਰ ਦੇ ਪ੍ਰੇਮ ਦੀ ਵਿਵਸਥਾ ਦੇ ਵਿੱਚ ਸੰਬੰਧ ਦੇ ਬਾਰੇ ਵਿੱਚ ਲਿਖਿਆ ਸੀ। ਇਸ ਤੋਂ ਪਹਿਲੇ ਸਾਨੂੰ ਆਪਣੇ ਕੁਝ ਬੈਕਗ੍ਰਾਉਂਡ ਜਾਣਕਾਰੀ ਚਾਹੀਦੀ ਹੈ। ਯੀਸ਼ੂ ਦਾ ਜਨਮ ਪਹਿਲੀ ਸਦੀ ਦੇ ਇਜ਼ਰਾਈਲ ਵਿੱਚ ਹੋਇਆ ਸੀ। ਉਸ ਦਾ ਸਮਾਜਿਕ, ਨਾਗਰਿਕ ਅਤੇ ਧਾਰਮਿਕ ਜੀਵਨ ਮੂਸਾ ਦੀ ਵਿਵਸਥਾ ਨੂੰ ਮੰਨਣ ਵਾਲੇ ਵਿਅਕਤੀ ਦੇ ਰੂਪ ਵਿੱਚ ਜਾਣਿਆ ਜਾਂਦਾ ਸੀ। ਮੂਸਾ ਦੀ ਵਿਵਸਥਾ ਪਰਮੇਸ਼ਵਰ ਦੀ ਵਿਵਸਥਾ ਦੀ ਇੱਕ ਅਭਿਵਿਅਕਤੀ ਸੀ। ਇਜ਼ਰਾਈਲ ਨੂੰ ਮਿਸਰ ਦੀ ਗੁਲਾਮੀ ਵਿੱਚੋਂ ਛੁਡਾਏ ਜਾਣ ਦੇ ਬਾਅਦ ਇਹ ਵਿਵਸਥਾ ਪਰਮੇਸ਼ਵਰ ਦੁਆਰਾ ਸਿਨਾਈ ਪਰਬਤ ਉੱਤੇ ਮੂਸਾ ਨੂੰ ਦਿੱਤੀ ਗਈ ਸੀ। ਮੂਸਾ ਦੀ ਵਿਵਸਥਾ ਵਿੱਚ ਜ਼ਿਆਦਾਤਰ ਨਿਯਮ ਅਤੇ ਅਨੁਸ਼ਠਾਨ ਯੀਸ਼ੂ ਅਤੇ ਉਸ ਦੇ ਛੁਟਕਾਰੇ ਦੇ ਕੰਮ ਨੂੰ ਚਿੱਤਰਿਤ ਕਰਨ ਦੇ ਲਈ ਸਨ। ਇਹ ਸਭ ਯੀਸ਼ੂ ਦੀ ਮ੍ਰਿਤੂ ਦੇ ਨਾਲ ਸਮਾਪਤ ਹੋ ਗਿਆ। ਹਾਲਾਂਕਿ ਮੂਸਾ ਦੀ ਵਿਵਸਥਾ ਦੇ ਸਥਾਨ ਉੱਤੇ ਯੀਸ਼ੂ ਉੱਤੇ ਵਿਸ਼ਵਾਸ ਪਹਿਲੇ ਮਸੀਹੀਆਂ ਦੇ ਵਿੱਚ ਅਤੇ ਲੋਕਾਂ ਵਿੱਚ ਬਹਿਸ ਅਤੇ ਵਿਵਾਦ ਦਾ ਕਾਰਨ ਵੀ ਸੀ। ਪੌਲੁਸ ਨੇ ਇਸ ਮੁੱਦੇ ਨੂੰ ਸੰਬੋਧਿਤ ਕਰਨ ਦੇ ਲਈ ਗਲਾਤੀ ਦੀ ਕਲੀਸਿਯਾ ਨੂੰ ਲਿਖਿਆ, ਲੇਕਿਨ ਉਸ ਨੇ ਕੁਝ ਸ਼ਬਦ ਲਿਖੇ ਜੋ ਸਾਨੂੰ ਸਾਡੇ ਵਿਸ਼ੇ ਵਿੱਚ ਇੱਕ ਪ੍ਰਸੰਗਿਕ ਅੰਤਰਦ੍ਰਿਸ਼ਟੀ ਦਿੰਦੇ ਹਨ। ਨਿਆਂ ਅਤੇ ਸਾਡੇ ਮੂੰਹ ਦੇ ਸ਼ਬਦਾਂ ਦੇ ਵਿੱਚ ਸੰਬੰਧ। ਪੌਲੁਸ ਨੇ ਜ਼ੋਰ ਦੇ ਕੇ ਕਿਹਾ ਕਿ ਮਸੀਹੀ ਮਸੀਹ ਵਿੱਚ ਮੂਸਾ ਦੀ ਵਿਵਸਥਾ ਨੂੰ ਮੰਨਣ ਤੋਂ ਮੁਕਤ ਹਨ, ਲੇਕਿਨ ਪ੍ਰੇਮ ਦੀ ਵਿਵਸਥਾ ਤੋਂ ਮੁਕਤ ਨਹੀਂ ਹਨ। ਇਹ ਤੱਥ ਕਿ ਅਸੀਂ ਰਸਮੀ ਵਿਵਸਥਾ ਤੋਂ ਮੁਕਤ ਹਾਂ, ਸਾਨੂੰ ਦੂਸਰਿਆਂ ਨਾਲ ਪ੍ਰੇਮ ਨਾ ਕਰਨ ਦਾ ਬਹਾਨਾ ਨਹੀਂ ਦਿੰਦਾ ਹੈ। ਸਾਡੀ ਸੁਤੰਤਰਤਾ, ਸਾਡੀ ਆਜ਼ਾਦੀ ਸਵਾਰਥ ਦਾ ਬਹਾਨਾ ਨਹੀਂ ਹੈ। ਗਲਾਤੀ ਅਧਿਆਇ 5 ਆਇਤ 13 ਤੇ 14। ਹੇ ਭਰਾਵੋ, ਤੁਸੀਂ ਸੱਚਮੁੱਚ ਆਜ਼ਾਦੀ ਦੇ ਲਈ ਬੁਲਾਏ ਗਏ ਹੋ, ਲੇਕਿਨ ਆਪਣੀ ਆਜ਼ਾਦੀ ਨੂੰ ਆਪਣੇ ਸਰੀਰ ਦੇ ਲਈ ਇੱਕ ਪ੍ਰੋਤਸਾਹਨ ਅਤੇ ਇੱਕ ਅਵਸਰ ਜਾਂ ਬਹਾਨਾ ਨਾ ਬਣਾਓ, ਬਲਕਿ ਪ੍ਰੇਮ ਦੇ ਮਾਧਿਅਮ ਨਾਲ ਇੱਕ ਦੂਸਰੇ ਦੀ ਸੇਵਾ ਕਰੋ। ਪੂਰੀ ਵਿਵਸਥਾ ਇੱਕ ਉਦੇਸ਼ ਵਿੱਚ ਮੰਨੀ ਜਾਂਦੀ ਹੈ, ਤੂੰ ਆਪਣੇ ਗੁਆਂਢੀ ਨਾਲ ਆਪਣੇ ਜਿਹਾ ਪ੍ਰੇਮ ਕਰ। ਫਿਰ ਪੌਲੁਸ ਨੇ ਇੱਕ ਦੂਸਰੇ ਨੂੰ ਕੱਟਣ ਅਤੇ ਨਿਗਲਣ ਦੇ ਨਾਲ ਇੱਕ ਦੂਸਰੇ ਨਾਲ ਪ੍ਰੇਮ ਕਰਨ ਅਤੇ ਇੱਕ ਦੂਸਰੇ ਦੀ ਸੇਵਾ ਕਰਨ ਦੇ ਵਿਪਰੀਤ ਲਿਖਿਆ। ਗਲਾਤੀ ਅਧਿਆਇ 5 ਆਇਤ 15, ਜਿਸ ਤਰ੍ਹਾਂ ਲਿਖਿਆ ਹੋਇਆ ਹੈ, ਲੇਕਿਨ ਅਗਰ ਆਪਸ ਵਿੱਚ ਪਿਆਰ ਦਿਖਾਉਣ ਦੇ ਬਜਾਏ ਤੁਸੀਂ ਹਮੇਸ਼ਾ ਇੱਕ ਦੂਸਰੇ ਨੂੰ ਕੱਟਦੇ ਅਤੇ ਨਿਗਲਦੇ ਹੋ, ਇੱਕ ਦੂਸਰੇ ਨਾਲ ਝਗੜਾ ਕਰਦੇ ਹੋ, ਤਾਂ ਸਾਵਧਾਨ ਰਹੋ, ਇੱਕ ਦੂਸਰੇ ਨੂੰ ਨੁਕਸਾਨ ਪਹੁੰਚਾਉਣ ਤੋਂ ਸਾਵਧਾਨ ਰਹੋ।
ਇਹਨਾਂ ਲੋਕਾਂ ਦੇ ਕੋਲ ਮੂਸਾ ਦੀ ਵਿਵਸਥਾ ਉੱਤੇ ਧਾਰਮਿਕ ਵਿਵਾਦ, ਵੱਖ-ਵੱਖ ਰਾਏ ਅਤੇ ਨਿਰਣੇ ਸਨ, ਜਿਸ ਦੇ ਕਾਰਨ ਘਮੰਡ, ਕ੍ਰੋਧ, ਦੁਰਭਾਵਨਾ ਅਤੇ ਨਿਰੰਤਰ ਵਿਵਾਦ ਹੋਇਆ ਅਤੇ ਉਹ ਇੱਕ ਦੂਸਰੇ ਨਾਲ ਲੜ ਰਹੇ ਸਨ। ਯਾਕੂਬ ਨੇ ਆਪਣੇ ਪੱਤਰ ਵਿੱਚ ਲਿਖਿਆ ਕਿ ਇਸ ਪ੍ਰਕਾਰ ਦੇ ਨਿਆਂ ਅਤੇ ਝਗੜੇ ਸਵਾਰਥੀ ਝੁਕਾਅ ਤੋਂ ਆਉਂਦੇ ਹਨ, ਜੋ ਸਾਨੂੰ ਸਾਰਿਆਂ ਨੇ ਆਪਣੇ ਭ੍ਰਸ਼ਟ ਮਨੁੱਖੀ ਸੁਭਾਅ ਦੇ ਸਵਾਰਥ ਤੋਂ ਪਾਇਆ ਹੈ। ਆਪਸ ਵਿੱਚ ਝਗੜੇ ਤੇ ਵਿਵਾਦ ਦਾ ਕਾਰਨ ਕੀ ਹੈ? ਕੀ ਉਹ ਤੁਹਾਡੀ ਇੱਛਾਵਾਂ ਤੋਂ ਨਹੀਂ ਆਉਂਦੇ ਜੋ ਤੁਹਾਡੇ ਅੰਦਰ ਲੜਦੀਆਂ ਹਨ? ਯਾਕੂਬ ਅਧਿਆਇ 4 ਆਇਤ 1। ਅਸੀਂ ਮਜ਼ਾਕ ਦੇ ਨਾਲ ਦੂਸਰਿਆਂ ਦੇ ਖਿਲਾਫ ਟਿੱਪਣੀਆਂ ਕਰਦੇ ਹਾਂ, ਬੁਰਾਈ ਅਤੇ ਸ਼ਿਕਾਇਤਾਂ ਕਰਦੇ ਹਾਂ, ਲੇਕਿਨ ਸਾਨੂੰ ਆਪਣੇ ਸ਼ਬਦਾਂ ਦੇ ਮਾਧਿਅਮ ਨਾਲ ਇੱਕ ਦੂਸਰੇ ਨੂੰ ਸੁਧਾਰਨਾ ਚਾਹੀਦਾ ਹੈ, ਜਿਸ ਤਰ੍ਹਾਂ ਪਰਮੇਸ਼ਵਰ ਦੀ ਵਿਵਸਥਾ ਸਾਨੂੰ ਸਿਖਾਉਂਦੀ ਹੈ। ਕੋਈ ਗੰਦੀ ਗੱਲ ਤੁਹਾਡੇ ਮੂੰਹ ਵਿੱਚੋਂ ਨਾ ਨਿਕਲੇ, ਪਰ ਲੋੜ ਦੇ ਅਨੁਸਾਰ ਹੀ ਉਹ ਹੀ ਨਿਕਲੇ ਜੋ ਉੱਨਤੀ ਦੇ ਲਈ ਉੱਤਮ ਹੋਵੇ, ਜੋ ਦੂਸਰਿਆਂ ਦੇ ਲਈ ਬਿਹਤਰ ਹੋਵੇ, ਤਾਂ ਕਿ ਉਸ ਨੂੰ ਸੁਣਨ ਵਾਲੇ ਉੱਤੇ ਕਿਰਪਾ ਹੋ ਜਾਵੇ। ਅਸੀਂ ਸਾਰੇ ਇੱਕ ਦੂਸਰੇ ਦੇ ਬਾਰੇ ਵਿੱਚ ਨਕਾਰਾਤਮਕ ਤਰੀਕੇ ਨਾਲ ਗੱਲ ਕਰਦੇ ਹਾਂ ਅਤੇ ਸਾਰੇ ਅਜਿਹੀਆਂ ਗੱਲਾਂ ਕਰਦੇ ਹਾਂ ਜੋ ਅਸੀਂ ਨਹੀਂ ਚਾਹੁੰਦੇ ਕਿ ਦੂਸਰਾ ਵਿਅਕਤੀ ਸੁਣੇ। ਇਹ ਇੱਕ ਮਨੁੱਖ ਹੋਣ ਦਾ ਹਿੱਸਾ ਹੈ। ਇਹ ਕੋਈ ਵੱਡੀ ਗੱਲ ਨਹੀਂ ਹੈ। ਅਜਿਹੇ ਸਮੇਂ ਹੁੰਦੇ ਹਨ ਜਦੋਂ ਅਸੀਂ ਉਹਨਾਂ ਦੀ ਸਮੱਸਿਆਵਾਂ ਨਾਲ ਨਜਿੱਠਣ ਦੇ ਲਈ ਦੂਸਰਿਆਂ ਦੇ ਬਾਰੇ ਵਿੱਚ ਨਕਾਰਾਤਮਕ ਗੱਲ ਸਾਨੂੰ ਕਰਨੀ ਪੈਂਦੀ ਹੈ, ਲੇਕਿਨ ਸਾਡੇ ਵਿੱਚੋਂ ਜ਼ਿਆਦਾਤਰ ਹੋਰ ਲੋਕਾਂ ਦੇ ਬਾਰੇ ਵਿੱਚ ਬਹੁਤ ਅਧਿਕ ਗੱਲ ਕਰਦੇ ਹਾਂ ਅਤੇ ਬਹੁਤ ਸਾਰੇ ਸ਼ਬਦਾਂ ਵਿੱਚ ਬੁਰਾਈ ਦੀ ਕੋਈ ਕਮੀ ਨਹੀਂ ਹੁੰਦੀ ਹੈ। ਜਿਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ ਨੀਤੀ ਵਚਨ ਅਧਿਆਇ 10 ਆਇਤ 19, ਬਹੁਤ ਜ਼ਿਆਦਾ ਗੱਲ ਨਾ ਕਰੋ ਕਿਉਂਕਿ ਪਾਪ ਨੂੰ ਵਧਾਉਂਦਾ ਹੈ। ਸਮਝਦਾਰ ਬਣੋ ਅਤੇ ਫਲੋ ਅਤੇ ਵਧੋ। ਜਿਸ ਤਰ੍ਹਾਂ ਕਿ ਅਸੀਂ ਪਹਿਲੇ ਕਿਹਾ ਹੈ, ਸਾਡੇ ਸਾਰਿਆਂ ਦੇ ਕੋਲ ਬੁਰੀਆਂ ਪਰਿਸਥਿਤੀਆਂ ਹਨ ਜਿਨ੍ਹਾਂ ਨਾਲ ਨਜਿੱਠਿਆ ਜਾਣਾ ਚਾਹੀਦਾ ਹੈ ਅਤੇ ਇਹਨਾਂ ਸੰਦੇਸ਼ਾਂ ਵਿੱਚ ਅਸੀਂ ਕੇਵਲ ਸਮਾਨਿਆ ਸਿਧਾਂਤਾਂ ਉੱਤੇ ਚਰਚਾ ਕਰ ਰਹੇ ਹਾਂ ਤਾਂ ਕਿ ਪਵਿੱਤਰ ਆਤਮਾ ਦੀ ਸਹਾਇਤਾ ਨਾਲ ਉਹਨਾਂ ਦਾ ਜਵਾਬ ਦਿੱਤਾ ਜਾ ਸਕੇ। ਜਿਸ ਤਰ੍ਹਾਂ ਕਿ ਅਸੀਂ ਕਿਹਾ, ਅਜਿਹੇ ਸਮੇਂ ਹੁੰਦੇ ਹਨ ਜਦੋਂ ਸਾਨੂੰ ਦੂਸਰਿਆਂ ਦੀ ਭਲਾਈ ਦੇ ਲਈ ਉਹਨਾਂ ਦੇ ਬਾਰੇ ਵਿੱਚ ਨਕਾਰਾਤਮਕ ਗੱਲ ਕਰਨ ਦੀ ਲੋੜ ਹੁੰਦੀ ਹੈ। ਲੇਕਿਨ ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ। ਅਸੀਂ ਅਣਜਾਣੇ ਵਿੱਚ ਲੋਕਾਂ ਦਾ ਆਂਕਲਨ ਅਤੇ ਨਿਆਂ ਕਰਦੇ ਹਾਂ ਅਤੇ ਉਹਨਾਂ ਦੇ ਬਾਰੇ ਵਿੱਚ ਬੁਰੀ ਤਰ੍ਹਾਂ ਬੋਲਦੇ ਹਾਂ, ਜਿਸ ਤਰ੍ਹਾਂ ਉਹ ਵਿਅਕਤੀ ਉਹਨਾਂ ਕੱਪੜਿਆਂ ਵਿੱਚ ਸਹੀ ਨਹੀਂ ਦਿਖ ਰਿਹਾ, ਉਹ ਭੱਦਾ ਦਿਖਾਈ ਦੇ ਰਿਹਾ ਹੈ, ਉਹ ਵਿਅਕਤੀ ਆਪਣੀ ਕਾਰ ਨੂੰ ਸਾਫ਼ ਸੁਥਰਾ ਕਿਉਂ ਨਹੀਂ ਰੱਖ ਸਕਦਾ, ਉਹ ਕਿੰਨਾ ਸੁਸਤ ਇਨਸਾਨ ਹੈ। ਅਸੀਂ ਲੋਕਾਂ ਦੇ ਬਾਰੇ ਵਿੱਚ ਇਸ ਤਰ੍ਹਾਂ ਨਾਲ ਗੱਲ ਕਰਦੇ ਹਾਂ।
ਇਸ ਦਾ ਇੱਕ ਹਿੱਸਾ ਸਾਡੀ ਆਦਤ ਹੈ। ਅਸੀਂ ਇੱਕ ਅਜਿਹੀ ਸੰਸਕ੍ਰਿਤੀ ਵਿੱਚ ਰਹਿੰਦੇ ਹਾਂ ਜੋ ਲਗਾਤਾਰ ਲੋਕਾਂ ਦੀ ਆਲੋਚਨਾ ਕਰਦੀ ਹੈ। ਮੀਡੀਆ ਦਾ ਹਰ ਰੂਪ ਸਾਨੂੰ ਉਹਨਾਂ ਲੋਕਾਂ ਅਤੇ ਘਟਨਾਵਾਂ ਦੇ ਬਾਰੇ ਵਿੱਚ ਜ਼ਬਰਦਸਤੀ ਵਿਵਰਣ ਦੇਣ ਲੱਗਾ ਰਹਿੰਦਾ ਹੈ ਜਿਸ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੁੰਦਾ ਹੈ। ਸਾਡੀ ਸੰਸਕ੍ਰਿਤੀ ਸਾਨੂੰ ਇਜਾਜ਼ਤ ਦਿੰਦੀ ਹੈ ਅਤੇ ਇੱਥੋਂ ਤੱਕ ਕਿ ਸਾਨੂੰ ਉਹਨਾਂ ਦੇ ਬਾਰੇ ਵਿੱਚ ਗੱਲ ਕਰਨ ਦੇ ਲਈ ਪ੍ਰੋਤਸਾਹਿਤ ਕਰਦੀ ਹੈ, ਅਤੇ ਅਸੀਂ ਫਿਰ ਸੋਸ਼ਲ ਮੀਡੀਆ ਉੱਤੇ ਵੀ ਕਮੈਂਟਸ ਕਰਦੇ ਹਾਂ। ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ ਹਾਂ, ਉਹਨਾਂ ਦੇ ਜੀਵਨ, ਉਦੇਸ਼ ਅਤੇ ਚਰਿੱਤਰ ਨੂੰ ਵੀ ਅਸੀਂ ਨਹੀਂ ਜਾਣਦੇ, ਫਿਰ ਵੀ ਅਸੀਂ ਉਹਨਾਂ ਬਾਰੇ ਗੱਲ ਕਰਦੇ ਹਾਂ, ਭਾਵੇਂ ਉਹ ਸੋਸ਼ਲ ਮੀਡੀਆ ਉੱਤੇ ਕਮੈਂਟਸ ਦੇ ਰੂਪ ਵਿੱਚ ਹੀ ਹੋਵੇ। ਕਦੇ-ਕਦੇ ਸਾਡਾ ਉਦੇਸ਼ ਉਹ ਨਹੀਂ ਹੁੰਦਾ ਜੋ ਅਸੀਂ ਕਹਿੰਦੇ ਹਾਂ। ਇਹੀ ਕਾਰਨ ਹੈ ਕਿ ਅਸੀਂ ਅਜਿਹਾ ਕਰਦੇ ਹਾਂ। ਇਸ ਲਈ ਜਾਂਚ ਕਰੋ ਆਪਣੇ ਉਸ ਵਿਅਕਤੀ ਦੇ ਬਾਰੇ ਵਿੱਚ ਜਾਂ ਉਸਨੇ ਜੋ ਕਿਹਾ, ਉਹ ਤਾਂ ਉਸਨੇ ਤੁਹਾਨੂੰ ਕੀ ਕਿਹਾ। ਉਹਨਾਂ ਨੂੰ ਮੂਰਖ ਬਣਾਉਣ ਦੇ ਲਈ, ਉਹਨਾਂ ਨੂੰ ਸੁਧਾਰਨ ਦੇ ਲਈ ਤੁਸੀਂ ਗੱਲ ਕੀਤੀ ਜਾਂ ਉਹਨਾਂ ਦੀ ਬੇਇੱਜ਼ਤੀ ਕਰਨ ਦੇ ਲਈ। ਯਾਦ ਰੱਖੋ ਕਿ ਨਿਆਂ ਕਰਨ ਦੇ ਬਾਰੇ ਵਿੱਚ ਯੀਸ਼ੂ ਦੇ ਸ਼ਬਦ ਦੂਸਰਿਆਂ ਦਾ ਨਿਆਂ ਨਾ ਕਰਨ ਦੇ ਲਈ ਨਹੀਂ ਸਨ, ਲੇਕਿਨ ਕਿਸੇ ਦਾ ਨਿਆਂ ਕਰਨ ਦਾ ਸਾਡਾ ਉਦੇਸ਼ ਸਹੀ ਹੈ ਜਾਂ ਨਹੀਂ ਹੈ, ਇਸ ਨੂੰ ਉਜਾਗਰ ਕਰਦੇ ਹਨ। ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 7 ਆਇਤ 1 ਅਤੇ 5 ਵਿੱਚ ਯੀਸ਼ੂ ਨਿਆਂ ਦੇ ਪਿੱਛੇ ਦੇ ਸਾਡੇ ਮਕਸਦ ਅਤੇ ਰਵੱਈਏ ਨੂੰ ਸੰਬੋਧਿਤ ਕਰ ਰਿਹਾ ਸੀ। ਯੀਸ਼ੂ ਘਮੰਡ ਨਾਲ ਕਿਸੇ ਵਿਅਕਤੀ ਦੇ ਨਾਲ ਕਠੋਰਤਾ ਨਾਲ ਵਿਵਹਾਰ ਕਰਨ ਅਤੇ ਉਸ ਦੀ ਨਿੰਦਾ ਕਰਨ ਦੇ ਬਾਰੇ ਵਿੱਚ ਗੱਲ ਕਰ ਰਿਹਾ ਸੀ। ਧਿਆਨ ਰੱਖੋ ਕਿ ਜਦੋਂ ਤੁਸੀਂ ਕਿਸੇ ਅਜਿਹੇ ਵਿਅਕਤੀ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ ਜੋ ਤੁਹਾਡੇ ਕੋਲ ਮੌਜੂਦ ਨਹੀਂ ਹੈ, ਉਪਸਥਿਤ ਨਹੀਂ ਹੈ, ਤਾਂ ਕੀ ਤੁਸੀਂ ਉਸ ਦੀ ਉਪਸਥਿਤੀ, ਉਸ ਦੀ ਮੌਜੂਦਗੀ ਵਿੱਚ ਵੀ ਉਹੀ ਕਹਿ ਸਕੋਗੇ ਜੋ ਉਸ ਦੀ ਤੁਸੀਂ ਗੈਰ ਹਾਜ਼ਰੀ ਵਿੱਚ ਬੋਲ ਰਹੇ ਸੀ? ਇੱਥੋਂ ਤੱਕ ਕਿ ਅਗਰ ਤੁਸੀਂ ਜੋ ਕਹਿ ਰਹੇ ਹੋ ਉਸ ਵਿੱਚ ਤੁਹਾਡਾ ਇਰਾਦਾ ਗਲਤ ਨਹੀਂ ਹੈ, ਇਹ ਵੀ ਤਾਂ ਹੋ ਸਕਦਾ ਹੈ ਕਿ ਉਸ ਵਿਅਕਤੀ ਦੇ ਬਾਰੇ ਵਿੱਚ ਤੁਹਾਡੇ ਕੋਲ ਅਧੂਰੀ ਜਾਣਕਾਰੀ ਸੀ। ਫਰੀਸੀਆਂ ਨੇ ਗਲਤ ਜਾਣਕਾਰੀ ਦੇ ਆਧਾਰ ਉੱਤੇ ਯੀਸ਼ੂ ਦੀ ਨਿੰਦਾ ਕੀਤੀ। ਉਹਨਾਂ ਨੇ ਨਿਆਂ ਕੀਤਾ ਕਿ ਯੀਸ਼ੂ ਮਸੀਹਾ ਨਹੀਂ ਹੋ ਸਕਦਾ ਕਿਉਂਕਿ ਉਹ ਬੈਤਲਹਮ ਵਿੱਚ ਪੈਦਾ ਨਹੀਂ ਹੋਇਆ ਸੀ, ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 7 ਆਇਤ 40 ਅਤੇ 43 ਵਿੱਚ ਪੜ੍ਹਦੇ ਹਾਂ। ਯਾਦ ਰੱਖੋ, ਹਰ ਕਹਾਣੀ ਦੇ ਹਮੇਸ਼ਾ ਦੋ ਪਹਿਲੂ ਹੁੰਦੇ ਹਨ। ਨੀਤੀ ਵਚਨ ਅਧਿਆਇ 18 ਆਇਤ 17 ਲਿਖਿਆ ਹੋਇਆ ਹੈ, ਕੋਈ ਵੀ ਕਹਾਣੀ ਤਦ ਤੱਕ ਸਹੀ ਲੱਗਦੀ ਹੈ ਜਦੋਂ ਤੱਕ ਕਿ ਦੂਸਰੀ ਤਰਫ ਤੋਂ ਸੱਚਾਈ ਕੋਈ ਨਹੀਂ ਦੱਸਦਾ ਹੈ। ਸਾਨੂੰ ਇਸ ਗੱਲ ਤੋਂ ਵਧੀਕ ਜਾਗਰੂਕ ਹੋਣ ਦੀ ਲੋੜ ਹੈ ਕਿ ਅਸੀਂ ਹੋਰ ਲੋਕਾਂ ਦੇ ਬਾਰੇ ਵਿੱਚ ਕੀ ਕਹਿੰਦੇ ਹਾਂ। ਪਰਮੇਸ਼ਵਰ ਦੇ ਸਰੂਪ ਵਿੱਚ ਬਣਾਏ ਗਏ ਮਨੁੱਖ, ਜਿਨ੍ਹਾਂ ਨੂੰ ਪਰਮੇਸ਼ਵਰ ਬਹੁਤ ਪਿਆਰ ਕਰਦਾ ਹੈ, ਉਹਨਾਂ ਦੇ ਲਈ, ਯਾਨੀ ਅਸੀਂ ਸਾਰਿਆਂ ਦੇ ਲਈ ਪਰਮੇਸ਼ਵਰ ਨੇ ਆਪਣੇ ਪੁੱਤਰ ਯੀਸ਼ੂ ਨੂੰ ਮਰਨ ਦੇ ਲਈ ਇਸ ਪ੍ਰਿਥਵੀ ਉੱਤੇ ਭੇਜਿਆ, ਤਾਂ ਫਿਰ ਸਾਨੂੰ ਕਿਉਂ ਇੱਕ ਦੂਸਰੇ ਦੀ ਬੁਰਾਈ ਕਰਨ ਦੀ ਲੋੜ ਹੈ? ਅਸੀਂ ਫਿਰ ਇੱਕ ਦੂਸਰੇ ਦੀ ਬੁਰਾਈ ਕਿਉਂ ਕਰਦੇ ਹਾਂ? ਉਸੇ ਮੂੰਹ ਦੇ ਨਾਲ ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰਦੇ ਹਾਂ।
ਅਸੀਂ ਆਪਣੇ ਮੂੰਹ ਦੇ ਸ਼ਬਦਾਂ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ। ਅਸੀਂ ਮਨੁੱਖਾਂ ਨੂੰ ਆਸ਼ੀਸ਼ ਵੀ ਦੇ ਸਕਦੇ ਹਾਂ, ਉਹਨਾਂ ਨੂੰ ਸੁਧਾਰ ਸਕਦੇ ਹਾਂ ਅਤੇ ਉਹਨਾਂ ਨੂੰ ਸੱਚੇ ਜੀਵਨ ਦੇ ਬਾਰੇ ਵਿੱਚ ਦੱਸ ਸਕਦੇ ਹਾਂ। ਸਾਡੇ ਮੂੰਹ ਅਨੁਗ੍ਰਹਿ ਤੇ ਸ਼ਾਂਤੀ ਦਾ ਇੱਕ ਸਾਧਨ ਹੋ ਸਕਦੇ ਹਨ। ਫਿਰ ਵੀ ਅਸੀਂ ਬਦਨਾਮੀ ਕਰਨ, ਗੱਪਸ਼ਪ ਕਰਨ, ਗਾਲੀ ਗਲੋਚ, ਕੜਵਾਹਟ, ਨਫ਼ਰਤ, ਨਿਆਂ ਅਤੇ ਬੁਰਾਈ ਦੇ ਲਈ ਆਪਣੇ ਮੂੰਹ ਦਾ ਉਪਯੋਗ ਕਰਦੇ ਹਾਂ। ਸਾਨੂੰ ਆਪਣੇ ਮੂੰਹ ਨੂੰ ਬੇਕਾਰ ਸ਼ਬਦਾਂ ਨਾਲ ਭਰਨ ਦੀ ਲੋੜ ਨਹੀਂ ਹੈ, ਲੇਕਿਨ ਅਸੀਂ ਅਜਿਹਾ ਕਰਦੇ ਹਾਂ। ਅਸੀਂ ਇਸ ਸ਼ਕਤੀਸ਼ਾਲੀ ਉਪਕਰਨ ਨੂੰ ਬਰਬਾਦ ਕਰਦੇ ਹਾਂ ਜਿਸ ਤੋਂ ਅਸੀਂ ਦੂਸਰਿਆਂ ਅਤੇ ਆਪਣੇ ਜੀਵਨ ਨੂੰ ਬਿਹਤਰ ਬਣਾ ਸਕਦੇ ਹਾਂ, ਲੇਕਿਨ ਅਸੀਂ ਅਜਿਹਾ ਨਹੀਂ ਕਰ ਰਹੇ। ਮੈਨੂੰ ਪਤਾ ਹੈ ਕਿ ਇਹਨਾਂ ਸੰਦੇਸ਼ਾਂ ਨੂੰ ਸੁਣਨਾ ਮੁਸ਼ਕਲ ਹੋ ਸਕਦਾ ਹੈ। ਮੈਂ ਕਿਸੇ ਦੀ ਨਿੰਦਾ ਕਰਨ ਜਾਂ ਸਾਨੂੰ ਬੁਰਾ ਮਹਿਸੂਸ ਕਰਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ ਹਾਂ। ਮੈਂ ਚਾਹੁੰਦੀ ਹਾਂ ਸਾਨੂੰ ਬੋਲਣ ਜਾਂ ਬੁਰਾ ਕਰਨ ਤੋਂ ਪਹਿਲੇ ਸੋਚਣ ਦੇ ਲਈ ਖੁਦ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਸੀਹ ਸਮਾਨਤਾ ਵਿੱਚ ਵਧਣ ਅਤੇ ਯੀਸ਼ੂ ਦੇ ਸਮਾਨ ਤੇਜ਼ੀ ਨਾਲ ਵਧਣ ਦਾ ਪ੍ਰਯਾਸ ਕਰੋ। ਕੋਸ਼ਿਸ਼ ਕਰੋ ਤੁਸੀਂ ਮਸੀਹ ਜਿਹਾ ਬਣੋ। ਕੀ ਤੁਸੀਂ ਖੁਦ ਨੂੰ ਇੱਕ ਪਰਮੇਸ਼ਵਰ ਦੇ ਸੇਵਕ ਦੇ ਰੂਪ ਵਿੱਚ ਦੇਖਦੇ ਹੋ? ਕੀ ਤੁਸੀਂ ਆਪਣੇ ਅੰਦਰ ਨਮਰਤਾ ਵਿਕਸਿਤ ਕਰਨ ਉੱਤੇ ਕੰਮ ਕਰ ਰਹੇ ਹੋ? ਕੀ ਤੁਸੀਂ ਜਿਸ ਤਰ੍ਹਾਂ ਨਾਲ ਲੋਕਾਂ ਦੇ ਬਾਰੇ ਵਿੱਚ ਗੱਲ ਕਰਦੇ ਹੋ, ਕੀ ਉਹ ਪਰਮੇਸ਼ਵਰ ਨੂੰ ਮਹਿਮਾ ਦਿੰਦਾ ਹੈ? ਅਸੀਂ ਆਪਣੇ ਸ਼ਬਦਾਂ ਅਤੇ ਕੰਮਾਂ ਨਾਲ ਪਰਮੇਸ਼ਵਰ ਦੇ ਪ੍ਰੇਮ ਦੀ ਵਿਵਸਥਾ ਦਾ ਪਾਲਨ ਕਰਨ ਦੇ ਲਈ ਬੁਲਾਏ ਗਏ ਹਾਂ। ਅਸੀਂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਬਣਨ ਦੀ ਰਾਹ ਉੱਤੇ ਹਾਂ। ਉਸ ਰਾਹ ਉੱਤੇ ਅਸੀਂ ਚੱਲ ਰਹੇ ਹਾਂ, ਲੇਕਿਨ ਹਾਲੇ ਤੱਕ ਵੀ ਚਰਿੱਤਰ ਵਿੱਚ ਯੀਸ਼ੂ ਦੀ ਤਰ੍ਹਾਂ ਪੂਰੀ ਤਰ੍ਹਾਂ ਨਾਲ ਅਜੇ ਤੱਕ ਵੀ ਅਸੀਂ ਨਹੀਂ ਬਣੇ ਹਾਂ, ਜਿਸ ਤਰ੍ਹਾਂ ਪਹਿਲਾ ਯੂਹੰਨਾ ਅਧਿਆਇ 3 ਆਇਤ 2 ਵਿੱਚ ਲਿਖਿਆ ਹੋਇਆ ਹੈ। ਲੇਕਿਨ ਯਦਿ ਤੁਹਾਡਾ ਦਿਲ ਮਸੀਹ ਸਮਾਨਤਾ ਵਿੱਚ ਵਧਣ ਉੱਤੇ ਕੇਂਦਰਿਤ ਹੈ, ਤਾਂ ਪਰਮੇਸ਼ਵਰ ਤੁਹਾਡੇ ਤੋਂ ਪ੍ਰਸੰਨ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।